ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਇਸ ਟਾਈਮ ਅਸੀਂ ਕਾਂਗਰਸ ਭਵਨ ਖੜੇ ਹਾਂ, ਪੰਜਾਬ ਕਾਂਗਰਸ ਭਵਨ, ਚੰਡੀਗੜ੍ਹ ਪੰਦਰਾਂ ਸੈਕਟਰ। ਅੱਜ ਇੱਥੇ ਇੱਕ Meeting ਸੀਗੀ। Raja Warring ਪ੍ਰਧਾਨ ਜਿਹੜੇ ਨੇ ਉਹ ਆਏ ਹੋਏ ਨੇ ਤੇ ਬਾਕੀ ਜਿਹੜੇ ਇੱਥੇ ਵਿਧਾਇਕ ਨੇ, ਮੈਂਬਰਸ ਨੇ, ਉਹ ਆਏ ਹੋਏ ਨੇ ਤੇ ਉਹਨਾਂ ਨੇ ਅੱਜ Meeting ਇੱਥੇ ਕੀਤੀ ਹੈ ਇੱਕ ਖਾਸ ਤੌਰ ਤੇ, ਕਿਉਂਕਿ ਨੈਸ਼ਨਲ ਜਿਹੜੀ A I C C ਹੈਗੀ ਹੈ ਜਾਂ ਨੈਸ਼ਨਲ ਪਾਰਟੀ ਜਿਹੜੀ ਹੈਗੀ ਹੈ ਨੈਸ਼ਨਲ ਕਾਂਗਰਸ, ਉਹਨਾਂ ਨੇ ਇੱਕ ਕਾਲ ਦਿੱਤੀ ਸੀ ਕਿ ਚਾਰ ਤਰੀਕ ਨੂੰ ਸੰਵਿਧਾਨ ਬਚਾਓ ਰੈਲੀ ਜਿਹੜੀ ਹੈ ਉਹ ਕੀਤੀ ਜਾਏ ਜਾਏ ਔਰ ਉਹ ਦੇਸ਼ ਭਰ ਦੇ ਵੱਖ-ਵੱਖ ਹਿੱਸਿਆਂ ਵਿੱਚ, ਸਟੇਟਸ ਦੇ ਵਿੱਚ ਵੀ ਕੀਤੀਆਂ ਜਾਣੀਆਂ ਚਾਹੀਦੀਆਂ, ਆਪਣੇ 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 ਆਪਣੀ ਜਗ੍ਹਾ ਵਿੱਚ ਵੀ ਕੀਤੀਆਂ ਜਾਣੀਆਂ ਚਾਹੀਦੀਆਂ। ਉਸ ਨੂੰ ਲੈ ਕੇ ਅੱਜ ਇੱਥੇ ਇੱਕ Meeting ਕੀਤੀ ਗਈ। ਚਾਰ ਤਰੀਕ ਨੂੰ, ਚਾਰ ਆਉਣ ਵਾਲੀ ਚਾਰ ਜਿਹੜੀ ਚਾਰ ਮਈ ਹੈਗੀ ਹੈ, ਚਾਰ ਮਈ ਨੂੰ ਇਹ ਜਿਹੜੀ ਰੈਲੀ ਸੀਗੀ ਸੰਵਿਧਾਨ ਬਚਾਓ ਰੈਲੀ, ਉਹ ਸੰਗਰੂਰ ਦੇ ਵਿੱਚ ਕੀਤੀ ਜਾਣੀ ਸੀਗੀ। ਪਰ ਹੁਣ ਜਿਹੜੀ ਹੈ ਇੱਥੇ ਅੱਜ Meeting ਜਿਹੜੀ ਬੁਲਾਈ ਗਈ ਹੈ, ਖਾਸ ਤੌਰ ਤੇ ਪ੍ਰਧਾਨ ਤੇ ਲੁਧਿਆਣਾ ਤੋਂ ਜਿਹੜੇ ਐਮਪੀ ਨੇ Raja Warring, ਉਹਨਾਂ ਨੇ ਅੱਜ Meeting ਬੁਲਾਈ ਔਰ ਉਹਨਾਂ ਨੇ ਇਹਨੂੰ ਪੋਸਟਪੋਨ ਕਰ ਦਿੱਤਾ ਹੈ ਔਰ ਹੁਣ ਇਹ ਰੈਲੀ ਜਿਹੜੀ ਹੈ ਸੰਵਿਧਾਨ ਬਚਾਓ ਰੈਲੀ ਜਿਹੜੀ ਉਹ ਗਿਆਰਾਂ ਮਈ ਤੇ ਲੈ ਜਾਈ ਗਈ ਹੈ। ਗਿਆਰਾਂ ਮਈ ਨੂੰ ਇਹ ਰੈਲੀ ਹੁਣ ਕੀਤੀ ਜਾਏਗੀ। ਪਰ ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਗੱਲਬਾਤ ਵੀ ਕੀਤੀ ਹੈ ਖਾਸ ਕਰਕੇ ਮੀਡੀਆ ਦੇ ਨਾਲ, ਔਰ ਮੀਡੀਆ ਦੇ ਨਾਲ ਗੱਲਬਾਤ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਉਹਨਾਂ ਨੂੰ ਕੀਤੇ ਗਏ, ਜਿਸ ਨੂੰ ਲੈ ਕੇ ਖਾਸ ਤੌਰ ਤੇ ਜਿਹੜੇ ਪਹਿਲਗਾਮ ਦੇ ਵਿੱਚ ਜਿਹੜਾ ਇਸ ਟਾਈਮ ਤੇ ਇੱਕ ਹਮਲਾ ਹੋਇਆ ਹੈਗਾ, ਟੈਰਰ ਅਟੈਕ ਹੋਇਆ, ਉਸ ਨੂੰ ਲੈ ਕੇ ਉਹਨਾਂ ਨਾਲ ਗੱਲਬਾਤ ਕੀਤੀ ਗਈ।
प्रतिनिधि सरकार के उसमें शामिल होंगे, उनके पास स्कीम क्या है किसानों के लिए? कोई नहीं है, राहत कोई नहीं है, तो फिर उनका बैठने का काम क्या है? क्योंकि अब पंजाब के किसानों को जो था आ, पंजाब सरकार से विश्वास उठ गया है। जिस प्रकार से उनकी कार्रवाई थी, सोते हुए किसानों के ऊपर अत्याचार, लाठीचार्ज, पगड़ियां उतार दी, औरतों को जैसे भगा भगा के मारने का काम किया, उनकी ट्राली छीन ली गई, चोरी कर ली गई, उनके ट्रैक्टर चोरी कर ली लिए गए, जे सी बी से उनके ट्रैक्टर उठा उठा के कहीं फेंक दिए गए। तो अब इसलिए उन्होंने ये चिट्ठी लिखा और मेरे को लगता है बैठना भी नहीं चाहिए, इनका काम ही नहीं है कोई, ना तो इन्होंने एम एस पी देनी है, इनके पास कोई बीच का रास्ता तो है ही नहीं कि किसान की कोई चीज़ ये कोई चीज़ को ये पूरा कर सकते हो। ਦੇਖੋ, ਉਹਨਾਂ ਨੂੰ ਪਾਕਿਸਤਾਨ ਨਾਲ ਥੋੜੀ ਲੜਨਾ ਹੈ, ਉਹਨਾਂ ਨੇ ਉਹਨਾਂ ਨੇ ਤਾਂ ਕਾਂਗਰਸ ਨਾਲ ਲੜਨਾ ਹੈ। ਮੁੱਦਾ ਬਣਾਉਣਾ ਹੈ, ਜਾਣ ਬੁੱਝ ਕੇ ਧਾਰਮਿਕ ਮੁੱਦਾ ਬਣਾ ਦੇਣਾ। ਤੁਸੀਂ ਦੇਖੋ ਕਿਸ ਤਰ੍ਹਾਂ ਇੱਕ ਮੁਸਲਮਾਨ ਪਰਿਵਾਰ ਨੇ ਉਸ ਬੱਚੀ ਦੀ ਜਾਨ ਬਚਾਈ ਹੈ, ਛੋਟੀ ਜਿਹੀ ਦੀ ਬੱਚੀ 'ਚ ਆਪਣੀ ਜਾਨ ਤੇ ਖੇਡ ਕੇ। ਸੋ ਇਹਨਾਂ ਨੇ ਜਾਣ ਬੁੱਝ ਕੇ ਇਸ ਤਰ੍ਹਾਂ ਦੀ ਰੰਗਤ ਦੇਣੀ ਹੈ, ਜਿਵੇਂ ਪੁਲਵਾਮਾ ਨੂੰ ਰੰਗਤ ਦਿੱਤੀ ਸੀ। ਅਸੀਂ ਇਹ ਗੱਲ ਕਹੀ ਹੈ, ਪਹਿਲੀ ਵਾਰੀ ਮੈਨੂੰ ਲੱਗਦਾ ਕਿ ਰਾਹੁਲ ਗਾਂਧੀ ਨੇ ਦੇਸ਼ ਦੇ ਗ੍ਰਹਿ ਮੰਤਰੀ ਨਾਲ ਗੱਲ ਕੀਤੀ ਹੋਣੀ ਹੈ, ਕਿਉਂਕਿ ਸੰਜੀਦਗੀ ਦਿਖਾਉਂਦੇ ਹੋਏ ਹਿੰਦੁਸਤਾਨ ਦੇ ਇੰਟਰਸਟ ਦੇ ਵਿੱਚ, ਭਾਰਤ ਦੇ ਇੰਟਰਸਟ ਦੇ ਵਿੱਚ ਕਿ ਮੇਰੇ ਭਾਰਤ ਦੀ ਆਣ ਅਤੇ ਸ਼ਾਨ ਨੂੰ ਕੁਝ ਨਹੀਂ ਹੋਣਾ ਚਾਹੀਦਾ, ਮੈਂ ਅੱਗੇ ਹੋ ਕੇ ਫੋਨ ਕਰਾਂਗਾ ਕਿ ਮੇਰੀ ਕਿਸੇ ਕਿਸਮ ਦੀ ਜ਼ਰੂਰਤ ਹੈ ਸਾਡੀ ਜਾਂ ਸਾਡੀ ਪਾਰਟੀ ਦੀ, ਅਸੀਂ ਹਮੇਸ਼ਾ ਹਾਜ਼ਰ। ਜੰਮੂ ਕਸ਼ਮੀਰ ਜਾ ਕੇ ਮਿਲ ਕੇ ਆਏ, ਸਾਨੂੰ ਲੋਕਾਂ ਨੂੰ ਸੰਦੇਸ਼ ਦਿੱਤਾ। ਅਸੀਂ ਪੂਰੇ ਭਾਰਤ ਦੇ ਵਿੱਚ, ਅਸੀਂ ਸਾਰੇ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਦੇ ਸਤਾਰਾਂ ਬਲਾਕਸ ਦੇ ਵਿੱਚ ਕੈਂਡਲ ਮਾਰਚ ਕੀਤੇ। ਸਾਹਮਣੇ ਉਹ ਖੜੇ ਹੋ ਕੇ ਕਿਹਾ, ਦਿੱਲੀ ਦੇ ਵਿੱਚ ਰਾਹੁਲ ਗਾਂਧੀ ਜੀ ਨੇ ਕੈਂਡਲ ਮਾਰਚ ਕੀਤਾ, ਇਹ ਗੱਲ ਕਹੀ ਕਿ ਅਸੀਂ ਹਿੰਦੁਸਤਾਨ ਦੇ ਲਈ ਮਰ ਮਿਟਣ ਲਈ ਤਿਆਰ ਹਾਂ, ਬੇਸ਼ੱਕ ਅਸੀਂ ਕਿਸੇ ਧਰਮ ਦੇ ਲੋਕ ਹੋਈਏ, ਬੇਸ਼ੱਕ ਕਿਸੇ ਪਾਰਟੀ ਦੇ ਲੋਕ ਹੋਈਏ। ਕਾਂਗਰਸ ਪਾਰਟੀ ਨੇ ਪਹਿਲੀ ਵਾਰ ਕਿਹਾ ਕਿ ਅਸੀਂ ਜੋ ਦੇਸ਼ ਫੈਸਲਾ ਲਏਗਾ, ਅਸੀਂ ਦੇਸ਼ ਦੇ ਨਾਲ ਆ ਔਰ ਇੱਟ ਦਾ ਜਵਾਬ ਪੱਥਰ 'ਚ ਦੇਣਾ ਚਾਹੀਦਾ।
ਪੰਜਾਬ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਖਬਰ ਖਬਰਾਂ ਸੁਣਦੇ ਆਂ ਐਸੀਆਂ ਕਿ ਬਾਰਡਰ ਤੇ ਅਨਾਉਂਸਮੈਂਟਸ ਹੋਈਆਂ, ਕੁਝ ਲੋਕਾਂ ਨੇ ਵਿਚਾਰਿਆਂ ਨੇ ਆਪਦਾ ਖਦਸ਼ਾ ਵੀ ਜ਼ਾਹਿਰ ਕੀਤਾ।
ਬਾਰਡਰ ਤੇ ਬਹੁਤ ਜ਼ਿਆਦਾ ਨੇ।
ਮੈਨੂੰ ਲੱਗਦਾ ਕਿ ਉਹਨਾਂ ਦੀ ਪੱਕੀ ਫਸਲ ਹੈ, ਉਹਦਾ ਧਿਆਨ ਰੱਖਣਾ ਚਾਹੀਦਾ, ਉਹਨਾਂ ਦੇ ਘਰਾਂ ਦਾ ਧਿਆਨ ਰੱਖਣਾ ਚਾਹੀਦਾ, ਉਹਨਾਂ ਦੀ ਜਾਨ ਮਾਨ ਦਾ ਧਿਆਨ ਰੱਖਣਾ ਚਾਹੀਦਾ। ਕੇਵਲ ਅਨਾਉਂਸਮੈਂਟ ਨਾਲ ਕੰਮ ਨਹੀਂ ਚੱਲੇਗਾ। ਇਹ ਪੰਜਾਬ ਸਰਕਾਰ ਦੀ ਮੁਕੰਮਲ ਤੌਰ ਤੇ ਭਾਰਤ ਸਰਕਾਰ ਦੀ ਜ਼ਿੰਮੇਵਾਰੀ ਬੈਠੀ ਹੈ ਕਿ ਬਾਰਡਰ ਤੇ ਜਿੰਨੇ ਵੀ ਲੋਕ ਵਿਅਕਤੀ ਬੈਠੇ ਆ, ਉਹਨਾਂ ਦੀ ਸੁਰੱਖਿਆ ਸਭ ਤੋਂ ਪਹਿਲਾਂ, ਉਹਨਾਂ ਦੇ ਜ਼ਮੀਨ ਜਾਇਦਾਦ ਜਿਹੜਾ ਉਹਨਾਂ ਦਾ ਇਨਕਮ ਦਾ ਸੋਰਸ ਹੈਗਾ ਉਹਦਾ ਧਿਆਨ ਰੱਖਣ, ਉਹਨਾਂ ਦਾ ਉਜਾੜਾ ਨਾ ਹੋ ਸਕੇ ਘਰਾਂ ਦਾ, ਉਹਨਾਂ ਵਾਸਤੇ ਪੁਖਤਾ ਬੰਦੋਬਸਤ ਇੰਤਜ਼ਾਮ ਕੀਤੇ ਜਾਣ। ਬਣਦਾ ਮੁਆਵਜ਼ਾ ਕਿ ਤੁਸੀਂ ਘਰ ਛੱਡ ਕੇ ਅਗਰ ਉਹਨਾਂ ਨੂੰ ਛੁਡਾਉਣੇ ਹੈ, ਕੋਈ ਦੇਸ਼ ਦਾ ਕੋਈ ਫੈਸਲਾ ਹੈ ਤਾਂ, ਲੇਕਿਨ ਉਹਨਾਂ ਦਾ ਬਣਦਾ ਮੁਆਵਜ਼ਾ ਭਾਰਤ ਸਰਕਾਰ ਤੇ ਪੰਜਾਬ ਦੀ ਸਰਕਾਰ ਨੂੰ ਪਹਿਲਾਂ ਦੇ ਦੇਣਾ ਚਾਹੀਦਾ। ਉਹਨਾਂ ਦੇ ਹਾਲਾਤ ਤਾਂ ਵਿਚਾਰਿਆਂ ਦੇ ਮਾੜੇ ਹੁੰਦੇ ਆ, ਨਾ ਕੇਵਲ ਉਹਨਾਂ ਦੇ, ਪੂਰੇ ਦੇਸ਼ ਦੇ ਹਾਲਾਤ ਮਾੜੇ ਹੋ ਜਾਂਦੇ। ਜੰਗ ਦੇ ਵਾਸਤੇ ਕੋਈ ਵੀ ਬੰਦਾ ਕਿਸੇ ਨੂੰ ਇਹ ਨਹੀਂ ਕਹਿੰਦਾ ਵੀ ਜੰਗ ਲਾ ਦਿੱਤੀ ਜਾਵੇ। ਮੈਂ ਤਾਂ ਇਸ ਗੱਲ ਦੇ ਕਦੇ ਵੀ ਹੱਕ 'ਚ ਨਹੀਂ ਰਿਹਾ। ਜੰਗ ਕਿਸੇ ਚੀਜ਼ ਦਾ ਹੱਲ ਨਹੀਂ ਹੈ। ਲੇਕਿਨ ਹਾਂ, ਸਾਨੂੰ ਸਮੁੱਚੀ ਦੁਨੀਆ ਨਾਲ ਗੱਲ ਕਰਕੇ, ਸਮੁੱਚੀ ਦੁਨੀਆ ਦੇ ਦੇਸ਼ਾਂ ਨਾਲ ਗੱਲ ਕਰਕੇ ਪੁਖਤਾ ਇੰਤਜ਼ਾਮਾਤ ਕਰਕੇ ਪਾਕਿਸਤਾਨ ਨੂੰ ਔਰ ਅੱਤਵਾਦ ਨੂੰ ਖਾਤਮੇ ਲਈ ਕਰੜੇ ਹੱਥੋਂ ਲੈਣਾ ਚਾਹੀਦਾ। ਚਲੋ ਜੀ, ਉਹ ਟਰੰਪ ਦੀ ਸਟੇਟਮੈਂਟ ਹੁੰਦੀ, ਉਹ ਕਿਸੇ ਨਾਲ ਹੋਵੇ ਜੀ, ਸਾਨੂੰ ਉਸ ਗੱਲ ਨਾਲ ਕੋਈ ਮਤਲਬ ਨਹੀਂ। ਟਰੰਪ ਭਾਰਤ ਨਾਲ ਹੈ ਜਾਂ ਉਹ ਪਾਕਿਸਤਾਨ ਨਾਲ ਹੈ, ਸਾਨੂੰ ਤਾਂ ਹਿੰਦੁਸਤਾਨ ਨਾਲ ਮਤਲਬ ਹੈ। ਅਸੀਂ ਕਾਂਗਰਸ ਪਾਰਟੀ ਚਟਾਨ ਵਾਂਗ ਹਿੰਦੁਸਤਾਨ ਆਪਦੇ ਤਿਰੰਗੇ ਝੰਡੇ ਨਾਲ ਖੜੇ ਹਾਂ। ਜਿੱਥੇ ਸਾਡੀ ਲੋੜ ਪਏਗੀ, ਅਸੀਂ ਆਪਦਾ ਖੂਨ ਵੀ ਦੇ ਦਿਆਂਗੇ, ਲੇਕਿਨ ਭਾਰਤ ਦੀ ਏਕਤਾ ਔਰ ਅਖੰਡਤਾ ਦੇ ਵਾਸਤੇ।
ਗੱਲ ਕਿਹਾ ਹੈ ਕਿ ਜਿਸ ਤਰ੍ਹਾਂ ਵੀ ਹੈਗਾ, ਇਹ ਜਿਹੜਾ ਹੈ ਬਹੁਤ ਹੀ ਸੰਜੀਦਾ ਮਸਲਾ ਹੈਗਾ ਔਰ ਰਸਤੇ ਜਿਹੜਾ ਹੈ ਕਿਸੇ ਵੀ ਤਰੀਕੇ ਦੇ ਨਾਲ ਸੁਹਿਰਦ ਹੋਣਾ ਚਾਹੀਦਾ ਹੈ। ਔਰ ਡੈਫੀਨੇਟਲੀ ਆਤੰਕੀਆਂ ਜਿਹੜੇ ਵੀ ਸੀਗੇ, ਆਤੰਕਵਾਦੀ ਸੀਗੇ, ਜਿਨ੍ਹਾਂ ਨੇ ਛੱਬੀ ਲੋਕਾਂ ਦੀ ਜਾਨ ਲਈ, ਉਹਨਾਂ ਨੂੰ ਨਹੀਂ ਬਖਸ਼ਿਆ ਜਾਣਾ ਚਾਹੀਦਾ। ਪਰ ਉਸ ਦੇ ਨਾਲ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਕਾਂਗਰਸ ਪਾਰਟੀ ਹਮੇਸ਼ਾ ਜਿਹੜਾ ਹੈਗਾ ਆਤੰਕਵਾਦ ਦੇ ਖਿਲਾਫ ਹੈਗੀ ਹੈ ਔਰ ਜਸਟਿਸ ਲਈ ਹਮੇਸ਼ਾ ਪੁਕਾਰ ਲਾਉਂਦੀ ਰਹੇਗੀ। ਪਰ ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਇਸ ਦੀ ਪੂਰਨ ਤਰੀਕੇ ਦੇ ਨਾਲ ਜਾਂਚ ਕਰਨ, ਪੂਰੀ ਜਾਂਚ ਕਰਕੇ, ਪੜਤਾਲ ਕਰਕੇ, ਔਰ ਨਾਲੇ ਉਹਨਾਂ ਨੂੰ ਜਿਹੜੇ ਵਿਕਟਿਮਸ ਨੇ ਉਹਨਾਂ ਨੂੰ ਹਰ ਹਾਲ ਦੇ ਵਿੱਚ ਜਿਹੜਾ ਹੈ ਉਹ ਜਸਟਿਸ ਜਿਹੜਾ ਨਿਆਂ ਜਿਹੜਾ ਉਹ ਮਿਲਣਾ ਚਾਹੀਦਾ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।